United Post ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਸ ਟਾਈਮ ਦੀ ਜਿਹੜੀ ਵੱਡੀ ਖਬਰ ਆ ਰਹੀ ਹੈ, ਉਹ ਨੰਗਲ ਤੋਂ ਆ ਰਹੀ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਬਿਜਾਈ ਨੂੰ ਮੁੱਖ ਰੱਖਦੇ ਹੋਏ ਜਿਹੜਾ ਕੀ ਹੈ ਪਾਣੀ ਦਾ ਜਲ ਸਤਰ ਘਟਦਾ ਜਾ ਰਿਹਾ, ਉਹਨੂੰ ਲੈ ਕੇ ਭਾਖੜਾ ਨੰਗਲ ਡੈਮ ਦੇ ਉੱਤੋਂ ਮੰਗ ਕੀਤੀ ਹੈ ਕਿ ਜਿਹੜਾ ਉਹਨਾਂ ਕੋਲੋਂ ਫਾਲਤੂ ਜਿਹੜਾ ਪਾਣੀ ਜਮ੍ਹਾਂ, ਉਹਨੂੰ ਜਿਹੜਾ ਕਿ ਰਾਜ ਦੇ ਸਤਲੁਜ ਦਰਿਆ ਵਿੱਚ ਛੱਡਿਆ ਜਾਵੇ, ਤਾਂ ਕਿ ਜਿਹੜੀ ਝੋਨੇ ਦੀ ਬਿਜਾਈ ਦਾ ਸਿੱਧਾ ਲਾਭ ਕਿਸਾਨਾਂ ਨੂੰ ਮਿਲ ਸਕੇ। ਇਸ ਤੋਂ ਬਾਅਦ ਜੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਸਤਲੁਜ ਦੇ ਕਿਨਾਰੇ ਦੇ ਉੱਤੇ ਪਿੰਡ ਆ ਜਾਂ ਕੁਝ ਲੋਕ ਬੈਠੇ ਨੇ, ਉਹਨਾਂ ਨੂੰ ਪਹਿਲਾਂ ਹੀ ਇਸ ਬਾਰੇ ਸੁਚੇਤ ਕਰ ਦਿੱਤਾ ਗਿਆ ਕਿ ਜਿਹੜਾ ਭਾਖੜਾ ਨੰਗਲ ਡੈਮ ਤੋਂ ਪਾਣੀ ਛੱਡਿਆ ਜਾਣਾ, ਤੇ ਉਹਨਾਂ ਨੂੰ ਆਪਣੀ ਜਾਨ ਤੇ ਮਾਲ ਦੀ ਰਾਖੀ ਲਈ ਪਹਿਲਾਂ ਹੀ ਜਿਹੜਾ ਸੁਚੇਤ ਕਰ ਦਿੱਤਾ ਗਿਆ ਹੈ। ਜਿਹੜਾ ਕਿ ਭਾਖੜਾ ਨੰਗਲ ਡੈਮ ਤੋਂ ਪੰਤਾਲੀ ਸੌ ਕਿਊਸਿਕ ਪਾਣੀ ਜਿਹੜਾ ਕਿ ਛੱਡਿਆ ਜਾ ਰਿਹਾ, ਜਿਹਨੂੰ ਕਿ ਪਹਿਲਾਂ ਸਾਢੇ ਛੇ ਸੌ ਚਾਲੀ ਕਿਊਸਿਕ ਪਾਣੀ ਛੱਡਿਆ ਜਾਣਾ ਸੀਗਾ, ਪਰ ਹੁਣ ਪੰਤਾਲੀ ਸੌ ਕਿਊਸਿਕ ਪਾਣੀ ਜਿਹੜਾ ਕਿ ਛੱਡਿਆ ਜਾ ਰਿਹਾ, ਜਿਹਨੂੰ ਲੈ ਕੇ ਰਾਜ ਸਰਕਾਰਾਂ ਵੱਲੋਂ ਜਿਹੜਾ ਕਿ ਝੋਨੇ ਦੀ ਬਿਜਾਈ ਨੂੰ ਮੁੱਖ ਦੇਖਦੇ ਹੋਏ ਇਸ ਦਾ ਜਿਹੜਾ ਕੀ ਆ ਪ੍ਰਬੰਧ ਕੀਤਾ ਗਿਆ, ਤੇ ਜਿਹੜੇ ਲੋਕ ਆਲੇ ਦੁਆਲੇ ਰਹਿ ਰਹੇ ਨੇ ਪਿੰਡਾਂ ਵਾਲੇ, ਉਹਨਾਂ ਨੂੰ ਵੀ ਸੁਚੇਤ ਕੀਤਾ ਕਿ ਜਿਹੜਾ ਪਾਣੀ ਦੇ ਵਹਾਅ ਤੋਂ ਜਿਹੜਾ ਸਤਰਕ ਰਹਿਣ, ਕਿਉਂਕਿ ਇੱਕੋ ਦਮ ਪਾਣੀ ਛੱਡਣ ਨਾਲ ਕਿਤੇ ਨਾ ਕਿਤੇ ਜਲ ਸਤਰ ਸਤਲੁਜ ਦਾ ਵੱਧ ਜਾਏਗਾ। ਸੋ ਵੱਡੀ ਖਬਰ ਤੁਹਾਡੇ ਲਈ ਲੈ ਕੇ ਆਏ ਇਸ ਟਾਈਮ ਇਹ ਜਿਹੜਾ ਕੀ ਹੈ ਨੰਗਲ ਡੈਮ ਦੇ ਉੱਤੋਂ ਪੰਤਾਲੀ ਸੌ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸਤਲੁਜ ਦੇ ਵਿੱਚ। ਜਿਹੜੀ ਝੋਨੇ ਦੀ ਬਿਜਾਈ ਹੈ, ਜਿਹੜੀ ਰਾਜ ਸਰਕਾਰਾਂ ਦਾ ਇੱਕ ਪਾਣੀ ਨੂੰ ਲੈ ਕੇ ਆਈਟਮ ਰੱਖੀ ਗਈ ਸੀ ਕਿ ਪਾਣੀ ਦੇ ਜਿਹੜਾ ਕੀ ਆ ਵਹਾਅ ਬਹੁਤ ਤੇਜ਼ ਹੁੰਦੇ ਜਾ ਰਹੇ ਆ ਤੇ ਪਾਣੀ ਜਿਹੜਾ ਕੀ ਆ ਜ਼ਮੀਨੀ ਸਤਰ ਤੇ ਘਟਦਾ ਜਾ ਰਿਹਾ, ਜਿਹਨੂੰ ਲੈ ਕੇ ਇਸ ਟਾਈਮ ਸਤਲੁਜ ਜਿਹੜਾ ਕਿ ਸਤਲੁਜ ਦਰਿਆ ਦੇ ਵਿੱਚ ਨੰਗਲ ਡੈਮ ਦਾ ਪਾਣੀ ਛੱਡਿਆ ਜਾਣਾ, ਜਿਹਨੂੰ ਲੈ ਕੇ ਸਤਰਕ ਰਹਿਣ ਦੀ ਵੀ ਗੱਲ ਕੀਤੀ ਗਈ ਹੈ, ਤੇ ਝੋਨੇ ਦੇ ਜਿਹੜੇ ਕਿ ਕਿਸਾਨਾਂ ਨੂੰ ਸਿੱਧਾ ਲਾਭ ਦਿੱਤਾ ਜਾਏਗਾ। ਪਿੱਛੇ ਕੁਝ ਦਿਨ ਪਹਿਲਾਂ ਵੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਇਹ ਗੱਲ ਕਹੀ ਸੀ ਕਿ ਨਹਿਰੀ ਵਿਭਾਗ ਦਾ ਪਾਣੀ ਜਿਹੜਾ ਕੀ ਆ ਵੱਧ ਤੋਂ ਵੱਧ ਕਿਸਾਨ ਯੂਜ਼ ਕਰਨ, ਜਿਹੜਾ ਕੀ ਆ ਡਿੱਗਦੇ ਜਲ ਸਤਰ ਨੂੰ ਦੇਖ ਕੇ ਜਿਹੜਾ ਕੀ ਹੈ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ। ਸੋ ਤੁਹਾਡਾ ਕੀ ਕਹਿਣਾ ਹੈ, ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਬਣੇ ਰਹੋ United Post ਨਾਲ। United Post ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਸ ਟਾਈਮ ਦੀ ਜਿਹੜੀ ਵੱਡੀ ਖਬਰ ਆ ਰਹੀ ਹੈ, ਉਹ ਨੰਗਲ ਤੋਂ ਆ ਰਹੀ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਬਿਜਾਈ ਨੂੰ ਮੁੱਖ ਰੱਖਦੇ ਹੋਏ ਜਿਹੜਾ ਕੀ ਹੈ ਪਾਣੀ ਦਾ ਜਲ ਸਤਰ ਘਟਦਾ ਜਾ ਰਿਹਾ, ਉਹਨੂੰ ਲੈ ਕੇ ਭਾਖੜਾ ਨੰਗਲ ਡੈਮ ਦੇ ਉੱਤੋਂ ਮੰਗ ਕੀਤੀ ਹੈ ਕਿ ਜਿਹੜਾ ਉਹਨਾਂ ਕੋਲੋਂ ਫਾਲਤੂ ਜਿਹੜਾ ਪਾਣੀ ਜਮ੍ਹਾਂ, ਉਹਨੂੰ ਜਿਹੜਾ ਕਿ ਰਾਜ ਦੇ ਸਤਲੁਜ ਦਰਿਆ ਵਿੱਚ ਛੱਡਿਆ ਜਾਵੇ, ਤਾਂ ਕਿ ਜਿਹੜੀ ਝੋਨੇ ਦੀ ਬਿਜਾਈ ਦਾ ਸਿੱਧਾ ਲਾਭ ਕਿਸਾਨਾਂ ਨੂੰ ਮਿਲ ਸਕੇ। ਇਸ ਤੋਂ ਬਾਅਦ ਜੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਸਤਲੁਜ ਦੇ ਕਿਨਾਰੇ ਦੇ ਉੱਤੇ ਪਿੰਡ ਆ ਜਾਂ ਕੁਝ ਲੋਕ ਬੈਠੇ ਨੇ, ਉਹਨਾਂ ਨੂੰ ਪਹਿਲਾਂ ਹੀ ਇਸ ਬਾਰੇ ਸੁਚੇਤ ਕਰ ਦਿੱਤਾ ਗਿਆ ਕਿ ਜਿਹੜਾ ਭਾਖੜਾ ਨੰਗਲ ਡੈਮ ਤੋਂ ਪਾਣੀ ਛੱਡਿਆ ਜਾਣਾ, ਤੇ ਉਹਨਾਂ ਨੂੰ ਆਪਣੀ ਜਾਨ ਤੇ ਮਾਲ ਦੀ ਰਾਖੀ ਲਈ ਪਹਿਲਾਂ ਹੀ ਜਿਹੜਾ ਸੁਚੇਤ ਕਰ ਦਿੱਤਾ ਗਿਆ ਹੈ। ਜਿਹੜਾ ਕਿ ਭਾਖੜਾ ਨੰਗਲ ਡੈਮ ਤੋਂ ਪੰਤਾਲੀ ਸੌ ਕਿਊਸਿਕ ਪਾਣੀ ਜਿਹੜਾ ਕਿ ਛੱਡਿਆ ਜਾ ਰਿਹਾ, ਜਿਹਨੂੰ ਕਿ ਪਹਿਲਾਂ ਸਾਢੇ ਛੇ ਸੌ ਚਾਲੀ ਕਿਊਸਿਕ ਪਾਣੀ ਛੱਡਿਆ ਜਾਣਾ ਸੀਗਾ, ਪਰ ਹੁਣ ਪੰਤਾਲੀ ਸੌ ਕਿਊਸਿਕ ਪਾਣੀ ਜਿਹੜਾ ਕਿ ਛੱਡਿਆ ਜਾ ਰਿਹਾ, ਜਿਹਨੂੰ ਲੈ ਕੇ ਰਾਜ ਸਰਕਾਰਾਂ ਵੱਲੋਂ ਜਿਹੜਾ ਕਿ ਝੋਨੇ ਦੀ ਬਿਜਾਈ ਨੂੰ ਮੁੱਖ ਦੇਖਦੇ ਹੋਏ ਇਸ ਦਾ ਜਿਹੜਾ ਕੀ ਆ ਪ੍ਰਬੰਧ ਕੀਤਾ ਗਿਆ ਤੇ ਜਿਹੜੇ ਲੋਕ ਆਲੇ ਦੁਆਲੇ ਰਹਿ ਰਹੇ ਨੇ ਪਿੰਡਾਂ ਵਾਲੇ, ਉਹਨਾਂ ਨੂੰ ਵੀ ਸੁਚੇਤ ਕੀਤਾ ਕਿ ਜਿਹੜਾ ਪਾਣੀ ਦੇ ਵਹਾਅ ਤੋਂ ਜਿਹੜਾ ਸਤਰਕ ਰਹਿਣ, ਕਿਉਂਕਿ ਇੱਕੋ ਦਮ ਪਾਣੀ ਛੱਡਣ ਨਾਲ ਕਿਤੇ ਨਾ ਕਿਤੇ ਜਲ ਸਤਰ ਸਤਲੁਜ ਦਾ ਵੱਧ ਜਾਏਗਾ। ਸੋ ਵੱਡੀ ਖਬਰ ਤੁਹਾਡੇ ਲਈ ਲੈ ਕੇ ਆਏ ਇਸ ਟਾਈਮ ਜਿਹੜਾ ਕੀ ਹੈ ਨੰਗਲ ਡੈਮ ਦੇ ਉੱਤੋਂ ਪੈਂਤਾਲੀ ਸੌ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸਤਲੁਜ ਦੇ ਵਿੱਚ। ਜਿਹੜੀ ਝੋਨੇ ਦੀ ਬਿਜਾਈ ਹੈ, ਜਿਹੜੀ ਰਾਜ ਸਰਕਾਰਾਂ ਦਾ ਇੱਕ ਪਾਣੀ ਨੂੰ ਲੈ ਕੇ ਆਈਟਮ ਰੱਖੀ ਗਈ ਸੀ ਕਿ ਪਾਣੀ ਦੇ ਜਿਹੜਾ ਕੀ ਆ ਵਹਾਅ ਬਹੁਤ ਤੇਜ਼ ਹੁੰਦੇ ਜਾ ਰਹੇ ਆ ਤੇ ਪਾਣੀ ਜਿਹੜਾ ਕੀ ਆ ਜ਼ਮੀਨੀ ਸਤਰ ਤੇ ਘਟਦਾ ਜਾ ਰਿਹਾ, ਜਿਹਨੂੰ ਲੈ ਕੇ ਇਸ ਟਾਈਮ ਸਤ ਜਿਹੜਾ ਕਿ ਸਤਲੁਜ ਦਰਿਆ ਦੇ ਵਿੱਚ ਨੰਗਲ ਡੈਮ ਦਾ ਪਾਣੀ ਛੱਡਿਆ ਜਾਣਾ, ਜਿਹਨੂੰ ਲੈ ਕੇ ਸਤਰਕ ਰਹਿਣ ਦੀ ਵੀ ਗੱਲ ਕੀਤੀ ਗਈ ਹੈ ਤੇ ਝੋਨੇ ਦੇ ਜਿਹੜੇ ਕਿ ਕਿਸਾਨਾਂ ਨੂੰ ਸਿੱਧਾ ਲਾਭ ਦਿੱਤਾ ਜਾਏਗਾ। ਪਿੱਛੇ ਕੁਝ ਦਿਨ ਪਹਿਲਾਂ ਵੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੱਲੋਂ ਇਹ ਗੱਲ ਕਹੀ ਸੀ ਕਿ ਨਹਿਰੀ ਵਿਭਾਗ ਦਾ ਪਾਣੀ ਜਿਹੜਾ ਕੀ ਹੈ ਵੱਧ ਤੋਂ ਵੱਧ ਕਿਸਾਨ ਯੂਜ਼ ਕਰਨ, ਜਿਹੜਾ ਕੀ ਹੈ ਡਿੱਗਦੇ ਜਲ ਸਤਰ ਨੂੰ ਦੇਖ ਕੇ ਜਿਹੜਾ ਕੀ ਹੈ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ। ਸੋ ਤੁਹਾਡਾ ਕੀ ਕਹਿਣਾ ਹੈ, ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਬਣੇ ਰਹੋ United Post ਨਾਲ।